ਹੈਲੋ ਜੀ, welcome back to the channel Raman Vlogs. ਸੋ ਅੱਜ ਆਪਾਂ ਜਾ ਰਹੇ ਹਾਂ ADAMPUR AIRPORT ਤੇ, ਤੇ ਉੱਥੇ ਆਪਾਂ ਤਾਂ ਜਾ ਰਹੇ ਹਾਂ ਕਿਉਂਕਿ ਆਪਾਂ ਉੱਥੋਂ ਦੀ ਫਲਾਈਟ ਲੈਣੀ ਆ। ਨੰਦੇੜ ਸਾਹਿਬ ਹਜ਼ੂਰ ਸਾਹਿਬ ਜਾ ਰਹੇ ਹਾਂ ਆਪਾਂ। ਸੋ ਉਹ ਵੀ ਆਪਾਂ ਜਾਵਾਂਗੇ ਫਲਾਈਟ ਤੇ। ਤੇ ਆਪਾਂ ਜਾ ਰਹੇ ਹਾਂ ADAMPUR AIRPORT। ਸੋ ਉੱਥੋਂ ਦੀ ਆਪਾਂ ਫਲਾਈਟ ਲੈ ਕੇ ਹਜ਼ੂਰ ਸਾਹਿਬ ਸਿਰਫ 3 ਘੰਟੇ ਦੇ ਵਿੱਚ ਪਹੁੰਚ ਜਾਣਾ ਹੈ। ਸੋ ਇਹ ਜਰਨੀ ਨਾਲ ਤੁਹਾਨੂੰ ਮੈਂ ਸਭ ਕੁਝ ਦੱਸੂੰਗਾ ਕਿ ਆਪਣਾ ਇਸ ਫਲਾਈਟ ਤੇ ਕਿੰਨੇ ਪੈਸੇ ਲੱਗਦੇ ਆ ਤੇ ਕਿੰਨਾ ਟਾਈਮ ਆਪਣਾ ਲੱਗਦਾ ਹੈ ਤੇ ਫਲਾਈਟ ਐਕਸਪੀਰੀਅੰਸ ਕਿੱਦਾਂ ਦਾ ਹੈਗਾ, ਆਪਾਂ ਕਿੱਦਾਂ ਪਹੁੰਚਣਾ ਹੈਗਾ ਉੱਥੇ, ਆਪਾਂ ਨੂੰ ਕੀ ਕੀ ਰਿਕੁਆਇਰਮੈਂਟਸ ਹੁੰਦੀਆਂ ਨੇ, ਡਾਕੂਮੈਂਟਸ ਕਿਹੜੇ ਲੈ ਕੇ ਜਾਣੇ ਨੇ ਤੇ ਆਪਾਂ ਨੂੰ ਬੈਗੇਜ ਵਗੈਰਾ ਕਿੰਨਾ ਅਲਾਊਡ ਹੁੰਦਾ। ਸੋ ਸਾਰੀ ਇਹ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਹੋਊਗੀ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਫਿਰ ਆਪਾਂ ਵਿਦਆਊਟ ਵੇਸਟਿੰਗ ਐਨੀ ਟਾਈਮ video ਨੂੰ ਸਟਾਰਟ ਕਰਦੇ ਹਾਂ। ਤੇ ਆਪਣੀ ਇੱਥੇ ਹੁਣ ਸਿਕਿਉਰਿਟੀ ਚੈੱਕ ਵੀ ਹੋਣੀ ਆ। ਤੇ ਦੇਖੋ ਜਿਹੜਾ ਆਹ ਪੁਲਿਸ ਵਾਲਾ ਹੈਗਾ, ਸੋ ਇਹ ਆ ਕੇ ਸਭ ਤੋਂ ਪਹਿਲਾਂ ਜਦੋਂ ਆਪਾਂ ਇੱਥੇ ਐਂਟਰ ਕਰਦੇ ਹਾਂ, ਸੋ ਇਹ ਹੈਗੀ ਆ ਐਂਟਰੈਂਸ ADAMPUR AIRPORT ਦੀ। ਤੇ ਇੱਥੇ ਸਭ ਤੋਂ ਪਹਿਲਾਂ ਉਹ ਆਪਣਾ ਨਾਮ ਵਗੈਰਾ ਪੁੱਛਦੇ ਆ ਤੇ ਤੁਸੀਂ ਕਿਹਨੇ ਕਿਹਨੇ ਜਾਣਾ ਹੈਗਾ, ਆਪਣੀਆਂ ਟਿਕਟਸ ਵਗੈਰਾ ਚੈੱਕ ਕਰਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਅੰਦਰ ਜਾਣ ਦਿੰਦੇ ਆ। ਸੋ ਇਹ ਹੈਗੀ ਆ ਐਂਟਰੈਂਸ ਜਿੱਥੋਂ ਆਪਾਂ ਆਪਣੀ ਕਾਰ ਲੈ ਕੇ ਅੰਦਰ ਜਾ ਸਕਦੇ ਹਾਂ। ਤੇ ਉਸ ਤੋਂ ਬਾਅਦ ਜਦੋਂ ਆਪਾਂ ਸਾਰਾ ਆਪਣਾ ਨਾਮ ਨੂਮ ਚੈੱਕ ਹੋ ਜਾਂਦਾ, ਫਿਰ ਉਹ ਆਪਾਂ ਨੂੰ ਅੰਦਰ ਲੈ ਕੇ ਜਾਣ ਦੀ ਪਰਮਿਸ਼ਨ ਦੇ ਦਿੰਦੇ ਆ ਗੱਡੀ। ਤੇ ਫਿਰ ਇਹ ਹੈਗੀ ਆ ਜਿਹੜੀ ਐਂਟਰੈਂਸ ਜਦੋਂ ਆਪਾਂ ਅੰਦਰ ਜਾਂਦੇ ਆ ADAMPUR AIRPORT ਦੀ, ਜਿੱਥੋਂ ਦੀ ਆਪਾਂ ਨੰਦੇੜ ਲਈ ਫਲਾਈਟ ਲੈਣੀ ਆ। ਤੇ ਅੱਗੇ ਜਾ ਕੇ ਡਿਪਾਰਚਰ ਅਰਾਈਵਲ ਆ ਜਾਂਦਾ ਆ। ਸੋ ਇੱਥੇ ਅੱਗੇ ਜਾ ਕੇ ਫਿਰ ਮੇਨ ਡੋਰ ਆ ਜਾਂਦਾ ਆ, ਸੋ ਜਿੱਥੇ ਜਾ ਕੇ ਆਪਾਂ ਅੰਦਰ ਚਲੇ ਜਾਣਾ। ਸੋ D1 ਜਿੱਥੇ ਤੁਸੀਂ ਲਿਖਿਆ ਦੇਖ ਰਹੇ ਹੋ, ਸੋ D1 ਇਹ ਐਂਟਰੈਂਸ ਹੈਗੀ ਆ ਏਅਰਪੋਰਟ ਦੀ। ਸੋ ਆਪਾਂ ਇੱਥੋਂ ਦੀ ਅੰਦਰ ਜਾਣਾ ਹੁੰਦਾ ਆ। ਤੇ ਉਸ ਤੋਂ ਬਾਅਦ ਜਿਹੜਾ ਅੰਦਰ ਏਅਰਪੋਰਟ ਹੈਗਾ ਆ, ਇਹ ਬਹੁਤ ਜ਼ਿਆਦਾ ਵੱਡਾ ਤਾਂ ਨਹੀਂ ਹੈਗਾ, ਮਤਲਬ ਕਿ ਸਿਰਫ ਇੱਥੇ ਇੱਕੋ ਹੀ ਫਲਾਈਟ ਆਉਂਦੀ ਹੈ ਸਟਾਰ ਏਅਰਲਾਈਨ, ਜਿਹੜੀ ਕਿ ਆਪਾਂ ਨੂੰ ਨੰਦੇੜ ਹਜ਼ੂਰ ਸਾਹਿਬ ਲੈ ਕੇ ਜਾਂਦੀ ਆ। ਸੋ ਸਿਰਫ ਇੱਕ ਫਲਾਈਟ ਇੱਕ ਦਿਨ ਦੇ ਵਿੱਚ ਇੱਕ ਹੀ ਆਉਂਦੀ ਹੈ, ਪਰ 7 ਡੇਜ਼ ਵੀਕ ਰੋਜ਼ ਇਹ ਫਲਾਈਟ, ਇੱਕ ਫਲਾਈਟ ਜਾਂਦੀ ਹੈ ਤੇ ਇੱਕ ਫਲਾਈਟ ਵਾਪਸ ਆਉਂਦੀ ਹੈ। ਸੋ ਜਿਹੜਾ ਤੁਸੀਂ ਆਹ ਡੋਰ ਦੇਖਦੇ ਪਏ ਹੋ, ਸੋ ਇਹ ਡੋਰ ਹੈਗਾ ਆ ਜਿੱਥੋਂ ਦੀ ਆਪਾਂ ਹੁਣੇ ਐਂਟਰ ਕੀਤੇ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਲੈਫਟ ਸਾਈਡ ਤੇ ਹੈਗਾ ਹੈ, ਸੋ ਇੱਧਰਲੀ ਸਾਈਡ ਤੇ ਇਹ ਹੈਗਾ ਸਿਕਿਉਰਿਟੀ ਚੈੱਕ। ਸੋ ਇੱਥੋਂ ਦੀ ਆਪਾਂ ਸਿਕਿਉਰਿਟੀ ਚੈੱਕ ਕਰਵਾ ਕੇ ਫਿਰ ਆਪਾਂ ਅੰਦਰ ਜਾਣਾ ਹੁੰਦਾ ਆ ਤੇ ਉਸ ਤੋਂ ਬਾਅਦ ਫਿਰ ਗੇਟਸ ਆ ਜਾਂਦੇ ਨੇ ਉਸ ਤੋਂ ਅੱਗੇ। ਸੋ ਇਹ ਹੈਗੇ ਨੇ ਸਟਾਰ ਏਅਰਲਾਈਨ ਦੇ ਕਰੂ ਮੈਂਬਰ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਸੀਗੀ, ਵੀ ਸਾਨੂੰ ਅੰਦਰ ਲੈ ਕੇ ਗਏ ਸੀਗੇ ਤੇ ਸਾਡਾ ਜਿਹੜਾ ਬੈਗੇਜ ਸੀਗਾ ਸਾਰਾ ਉਹਨਾਂ ਨੇ ਚੈੱਕ ਇਨ ਕੀਤਾ ਸੀਗਾ। ਸੋ ਆਪਾਂ ਇਹਦੇ ਵਿੱਚ ਫਲਾਈਟ ਦੇ ਵਿੱਚ 15 ਕਿੱਲੋ ਦਾ ਇੱਕ ਬੈਗ ਲੈ ਕੇ ਜਾ ਸਕਦੇ ਹਾਂ ਤੇ ਨਾਲ ਇੱਕ 7 ਕਿੱਲੋ ਦਾ ਹੈਂਡ ਬੈਗ ਵੀ ਲੈ ਕੇ ਜਾ ਸਕਦੇ ਹਾਂ। ਸੋ ਸਿਰਫ ਦੋ ਬੈਗਸ ਅਲਾਊਡ ਹੁੰਦੇ ਆ ਪਰ ਪਰਸਨ। ਤੇ ਉਸ ਤੋਂ ਬਾਅਦ ਇਹ ਹੈਗਾ ਸਿਕਿਉਰਿਟੀ ਚੈੱਕ ਪੁਆਇੰਟ, ਸੋ ਜਿੱਥੇ ਆਪਾਂ ਬੈਗਸ ਰੱਖ ਕੇ ਤੇ ਆਪਣਾ ਸਿਕਿਉਰਿਟੀ ਚੈੱਕ ਸਾਰਾ ਹੁੰਦਾ ਹੈ।
ਹੈਲੋ ਜੀ, welcome back to the channel Raman Vlogs. So ਅੱਜ ਆਪਾਂ ਜਾ ਰਹੇ ਹਾਂ ਆਦਮਪੁਰ, ਜਿਹੜਾ ਜਲੰਧਰ ਦੇ ਨੇੜੇ ਜਿਹੜਾ ਏਅਰਪੋਰਟ ਹੈਗਾ ਆ। ਸੋ ਉੱਥੋਂ ਦੀ ਆਪਾਂ ਫਲਾਈਟ ਲੈ ਕੇ ਨੰਦੇੜ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਆ ਹਜ਼ੂਰ ਸਾਹਿਬ, ਆਪਾਂ ਉੱਥੇ ਜਾ ਰਹੇ ਹਾਂ। ਸੋ ਇਹ ਫਲਾਈਟ ਜਿਹੜੀ ਆ ਆਦਮਪੁਰ ਏਅਰਪੋਰਟ ਤੋਂ ਚੱਲਦੀ ਆ ਤੇ ਮੈਂ ਹੁਣੇ ਆਦਮਪੁਰ ਵਾਲੇ ਏਅਰਪੋਰਟ ਦੇ ਉੱਪਰ ਹੀ ਖੜਾ ਹੋਇਆ ਆ। ਸੋ ਆਪਣੀ ਸਾਰੀ ਜਿਹੜੀ ਸਿਕਿਉਰਿਟੀ ਚੈੱਕ ਵਗੈਰਾ ਆਲਰੇਡੀ ਹੋ ਗਈ ਹੈ ਤੇ ਜਿਹੜਾ ਇਹ ਏਅਰਪੋਰਟ ਹੈਗਾ ਸੋ ਆਦਮਪੁਰ ਦੇ ਵਿੱਚ ਹੈਗਾ, ਜਲੰਧਰ ਤੋਂ ਬਹੁਤ ਹੀ ਨੇੜੇ ਆ, 10 ਕੁ ਕਿਲੋਮੀਟਰ ਦੂਰ ਹੀ ਹੋਣਾ ਮੈਨੂੰ ਲੱਗਦਾ। ਤੇ ਬਹੁਤ ਛੋਟਾ ਜਿਹਾ ਏਅਰਪੋਰਟ ਆ ਇੱਥੇ ਕੋਈ ਮਤਲਬ, ਤੇ ਨਾਲੇ ਇੱਕੋ ਹੀ ਫਲਾਈਟ ਚੱਲਦੀ ਹੈ ਇੱਥੇ ਰੋਜ਼। ਸੋ ਇੱਕ ਫਲਾਈਟ ਸਵੇਰੇ ਹੁਣ ਮਤਲਬ ਕਿ ਦੁਪਹਿਰ ਨੂੰ ਜਾਂਦੀ ਹੈ। ਸੋ ਆਪਣੀ ਫਲਾਈਟ ਜਿਹੜਾ ਟਾਈਮ ਹੈਗਾ ਆ ਉਹ 2 ਵਜੇ ਆ, 2:05 ਤੇ। ਇਹ ਜਿਹੜੀ ਫਲਾਈਟ ਹੈਗੀ ਆ ਆਪਾਂ ਨੂੰ ਗਾਜ਼ੀਆਬਾਦ ਲੈ ਕੇ ਜਾਊਗੀ। ਸੋ ਗਾਜ਼ੀਆਬਾਦ ਦੇ ਵਿੱਚ ਇਹ 25 ਮਿੰਟ ਰੁਕੂਗੀ ਤੇ ਉਸ ਤੋਂ ਬਾਅਦ ਆਪਾਂ ਫਿਰ ਡਾਇਰੈਕਟ ਜਾਊਗੀ ਹਜ਼ੂਰ ਸਾਹਿਬ ਨੰਦੇੜ ਦੇ ਵਿੱਚ। ਤੇ ਤੁਹਾਨੂੰ ਮੈਂ ਸਾਰਾ ਐਕਸਪੀਰੀਅੰਸ ਦਿਖਾਊਂਗਾ ਕਿ ਜਿਹੜੀ ਇਹ ਫਲਾਈਟ ਹੈਗੀ ਆ ਕਿੱਦਾਂ ਦੀ ਹੈਗੀ ਆ, ਵੀ ਕੀ ਕੀ ਫੈਸਿਲਿਟੀਜ਼ ਇੱਥੇ ਮਿਲਦੀਆਂ ਨੇ ਆਪਾਂ ਨੂੰ। ਤੇ ਏਅਰਪੋਰਟ ਜਿਹੜਾ ਹੈਗਾ ਇੰਨਾ ਜ਼ਿਆਦਾ ਵੱਡਾ ਨਹੀਂ ਹੈਗਾ, ਬਸ ਸਿਕਿਉਰਿਟੀ ਚੈੱਕ ਵਗੈਰਾ ਹੀ ਇੱਥੇ ਹੁੰਦਾ ਆ, ਹੋਰ ਕੁਛ ਜ਼ਿਆਦਾ ਇੰਨਾ ਲੰਬਾ ਚੌੜਾ ਕੰਮ ਹੈ ਨਹੀਂ ਹੈਗਾ, ਕਿਉਂਕਿ ਇੱਕੋ ਹੀ ਫਲਾਈਟ ਇੱਥੇ ਆਉਂਦੀ ਆ ਤੇ ਫਿਊਚਰ ਦੇ ਵਿੱਚ ਕਹਿੰਦੇ ਹੋਰ ਫਲਾਈਟਸ ਵੀ ਸਟਾਰਟ ਹੋਣਗੀਆਂ। ਪਰ ਵਧੀਆ ਹੈਗਾ ਕਿਉਂਕਿ ਜਲਦੀ ਪਹੁੰਚ ਜਾਂਦਾ ਬੰਦਾ। ਤੇ ਜਿਵੇਂ ਹੁਣ ਆਪਾਂ 2:05 ਤੇ ਚੱਲਣੀ ਆਪਣੀ ਫਲਾਈਟ ਤੇ ਆਪਣਾ ਅਰਾਈਵਲ ਟਾਈਮ ਨੰਦੇੜ ਹਜ਼ੂਰ ਸਾਹਿਬ ਦੇ ਵਿੱਚ 5:30 ਵਜੇ ਆ। ਸੋ ਜੇ ਤੁਸੀਂ ਫਾਸਟ ਜਲਦੀ ਜਾਣਾ ਵਾ ਤੇ ਮੈਨੂੰ ਲੱਗਦਾ ਸਭ ਤੋਂ ਵਧੀਆ ਆਪਸ਼ਨ ਇਹੀ ਹੈ, ਕਿਉਂਕਿ ਜੇ ਆਪਾਂ ਟ੍ਰੇਨ 'ਤੇ ਜਾਂਦੇ ਹਾਂ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਆ। ਤੇ ਤਾਂ ਕਰਕੇ ਮੈਨੂੰ ਲੱਗਦਾ ਵੀ ਵਧੀਆ ਆਪਸ਼ਨ ਇਹੀ ਹੈਗੀ ਆ। ਤੇ ਮੈਂ ਤੁਹਾਨੂੰ ਏਅਰਲਾਈਨ ਦਾ ਐਕਸਪੀਰੀਅੰਸ ਦਿਖਾਊਂਗਾ ਵੀ ਏਅਰਲਾਈਨ ਕਿੱਦਾਂ ਦੀ ਹੈਗੀ ਹੈ। ਸੋ ਸਾਰਾ ਮੈਂ ਤੁਹਾਨੂੰ ਦਿਖਾਊਂਗਾ ਵੀ ਕਿੱਦਾਂ ਕਿੱਦਾਂ ਆਪਾਂ ਬੋਰਡਿੰਗ ਕਰਦੇ ਹਾਂ ਤੇ ਪਲੇਨ ਜਿਹੜਾ ਕਿੱਦਾਂ ਦਾ ਹੈਗਾ ਆ। ਤੇ ਹਜੇ ਆਪਣਾ ਟਾਈਮ 1:07 ਹੀ ਹੋਏ ਆ, ਸੋ ਘੰਟਾ ਇੱਕ ਹੋਰ ਹਜੇ ਹੈਗਾ, ਆਪਾਂ ਵੇਟ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਊਂਗਾ ਜਦੋਂ ਆਪਾਂ ਬੋਰਡਿੰਗ ਸਟਾਰਟ ਹੋਊਗੀ। ਸੋ ਸਿਕਿਉਰਿਟੀ ਚੈੱਕ ਤੋਂ ਬਾਅਦ ਜਿਹੜਾ ਇੱਥੇ ਇੱਕ ਵੇਟਿੰਗ ਏਰੀਆ ਬਣਾਇਆ ਹੋਇਆ ਇਹਨਾਂ ਨੇ। ਸੋ ਪਲੇਨ ਬੋਰਡ ਕਰਨ ਤੋਂ ਪਹਿਲਾਂ ਸੋ ਆਪਾਂ ਨੂੰ ਇੱਥੇ ਬਿਠਾ ਦਿੰਦੇ ਆ। ਸੋ ਜਿਵੇਂ ਕਿ ਆਪਾਂ ਗੇਟ ਦੇ ਨੇੜੇ ਬੈਠ ਜਾਂਦੇ ਹਾਂ ਆਪਾਂ ਇੱਥੇ। ਸੋ ਆਹ ਸਾਰਾ ਵੇਟਿੰਗ ਏਰੀਆ ਆ। ਸੋ ਸਾਹਮਣੇ ਉਹ ਸਾਹਮਣੇ ਉੱਥੇ ਸਿਕਿਉਰਿਟੀ ਸੀਗੀ ਤੇ ਆਹ ਸਾਰਾ ਹੈਗਾ ਵੇਟਿੰਗ ਏਰੀਆ ਜਿੱਥੇ ਆਪਾਂ ਬੈਠ ਸਕਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਵੀ ਆਹ ਹੈਗੇ ਨੇ ਇੱਧਰਲੀ ਸਾਈਡ ਸਾਰੇ ਗੇਟ ਲੱਗੇ ਹੋਏ ਨੇ। ਆਹ ਗੇਟ ਹੈਗੇ ਆ, ਇੱਥੋਂ ਦੀ ਬਾਹਰ ਜਾਵਾਂਗੇ ਜਦੋਂ ਪਲੇਨ ਆਪਾਂ ਬੋਰਡ ਕਰਨਾ ਆ। ਤੇ ਉਸ ਤੋਂ ਬਾਅਦ ਉੱਥੇ ਹਜੇ ਪਲੇਨ ਆਇਆ ਨਹੀਂ ਹੈਗਾ, ਕਹਿੰਦੇ ਚੱਲਿਆ ਹੋਇਆ ਗਾਜ਼ੀਆਬਾਦ ਤੋਂ ਤੇ 20-25 ਮਿੰਟ 'ਚ ਪਹੁੰਚ ਜਾਣਾ ਆ। ਤੇ ਫਿਰ ਆਪਾਂ ਉਸ ਤੋਂ ਬਾਅਦ ਬੋਰਡਿੰਗ ਸਟਾਰਟ ਹੋਊਗੀ, ਫਿਰ ਆਪਾਂ ਚੱਲਾਂਗੇ ਬੋਰਡਿੰਗ ਕਰਨ। ਸੋ ਏਅਰਪੋਰਟ ਦੇ ਉੱਤੇ ਜੇ ਤੁਸੀਂ ਪਾਣੀ ਭਰਨਾ ਆ ਆਪਣੇ ਵਾਸਤੇ, ਤੁਹਾਡੇ ਕੋਲ ਕੋਈ ਬੋਟਲ ਹੈਗੀ ਆ ਤੇ ਤੁਸੀਂ ਪਾਣੀ ਵੀ ਭਰ ਸਕਦੇ ਹੋ। ਤੇ ਇਹਨਾਂ ਨੇ ਨਾ ਇੱਥੇ ਫੈਸਿਲਿਟੀ ਲਾਈ ਹੋਈ ਆ ਪਾਣੀ ਭਰਨ ਵਾਸਤੇ, ਤੇ ਆਪਾਂ ਵੀ ਭਰਨ ਜਾ ਰਹੇ ਹਾਂ। ਪਰ ਫਿਲਟਰ ਵਾਲਾ ਪਾਣੀ ਤਾਂ ਨਹੀਂ ਹੈਗਾ, ਇਹ ਟੈਪ ਵਾਟਰ ਹੀ ਲੱਗਦਾ ਮੈਨੂੰ, ਰਾਈਟ? ਆਹ ਦੇਖੋ ਡਰਿੰਕਿੰਗ ਵਾਟਰ ਤਾਂ ਲਿਖਿਆ ਹੋਇਆ ਹੈ, ਪਰ ਫਿਲਟਰ ਵਾਲਾ ਨਹੀਂ ਹੈਗਾ। ਇਹੀ ਭਰਨਾ?
ਦੇਖ ਲਓ।
ਮੈਂ ਨਹੀਂ ਪੀਂਦਾ। ਆਹ ਨਾਲ ਗਲਾਸ ਵੀ ਹੈਗਾ ਉਹ, ਵਾਓ।
ਚਲੋ ਭਰ ਲਓ ਫਿਰ ਜੇ ਭਰਨਾ ਆ। ਸੋ ਆਹ ਦੇਖੋ, ਇੱਥੇ ਟੈਪ ਹੁੰਦੀ ਹੈ ਇੱਦਾਂ ਤੇ
ਕਿਉਂਕਿ ਇੱਥੇ ਪਾਣੀ ਲੈਣ ਲਈ ਕੋਈ ਹੈ ਨਹੀਂ, ਕੈਂਟੀਨ ਨਹੀਂ ਹੈ।
ਠੰਡਾ ਪਾਣੀ ਹੈ, ਠੰਡਾ ਪੁਸ਼ ਕਰਨਾ ਪੈਣਾ ਨਾ ਇਹਨੂੰ ਇੱਦਾਂ। ਠੰਡਾ ਪਾਣੀ ਹੈ ਬਈ, ਰਾਈਟ?
ਯੈਸ।
ਆਪਾਂ ਨੂੰ ਆਹ ਬੋਰਡਿੰਗ ਪਾਸ ਦਿੱਤਾ ਸੀਗਾ ਇਹਨਾਂ ਨੇ। ਸੋ ਇਹ ਜਾਊਗਾ ਆਦਮਪੁਰ ਟੂ ਗਾਜ਼ੀਆਬਾਦ ਤੇ ਉਸ ਤੋਂ ਬਾਅਦ ਇਹ ਆਪਾਂ ਨੂੰ ਇੱਕ ਹੋਰ ਦਿੱਤਾ ਵਾ ਜਿਹੜਾ ਕਿ ਗਾਜ਼ੀਆਬਾਦ ਤੋਂ ਆਪਾਂ ਨੂੰ ਨੰਦੇੜ ਲੈ ਕੇ ਜਾਊਗਾ। ਤੇ ਹੁਣ ਬੋਰਡਿੰਗ ਸਟਾਰਟ ਹੋ ਗਈ ਹੈ ਤੇ ਆਪਾਂ ਹੁਣ ਜਾ ਰਹੇ ਹਾਂ ਬੋਰਡਿੰਗ ਕਰਨ ਵਾਸਤੇ। ਸੋ ਆਹ ਵਾਲਾ ਗੇਟ ਹੁੰਦਾ, ਗੇਟ ਨੰਬਰ 1, ਸੋ ਜਿੱਥੋਂ ਦੀ ਆਪਾਂ ਬੋਰਡਿੰਗ ਕਰਨੀ ਹੁੰਦੀ ਆ। ਸੋ ਆਹ ਦੇਖੋ, ਇੱਥੋਂ ਦੀ ਜਾ ਰਹੇ ਹਾਂ ਆਪਾਂ ਹੁਣ। ਸੋ ਜਿਹੜਾ ਇਹ ਏਅਰਪੋਰਟ ਹੈਗਾ, ਸੋ ਇਹ ਮਿਲਟਰੀ ਦਾ ਏਅਰਪੋਰਟ ਹੈਗਾ। ਸੋ ਤਾਂ ਕਰਕੇ ਇੱਥੇ ਜ਼ਿਆਦਾ ਵੀਡੀਓ ਅਲਾਊਡ ਨਹੀਂ ਹੈਗੀ। ਇਸ ਤੋਂ ਬਾਅਦ ਆਪਾਂ ਜ਼ਿਆਦਾ ਵੀਡੀਓ ਬਣਾ ਨਹੀਂ ਸਕਦੇ ਹੈਗੇ। Okay, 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 ਯਾ। ਆਹ ਹੈਗੀ ਆ ਆਪਣੀ ਫਲਾਈਟ। ਫਰੰਟ ਵਾਲੀਆਂ ਬਿਜ਼ਨਸ ਕਲਾਸ ਹੈਗੀਆਂ ਨੇ ਮੈਨੂੰ ਲੱਗਦਾ। ਸੋ ਇੱਧਰ ਇੱਕ ਸੀਟ ਆ, ਇੱਧਰ ਦੋ ਦੋ ਹੈਗੀਆਂ ਨੇ। ਡਨ।
इस उड़ान के मुख्य वैमानिक कप्तान होर्गे एंटोनियो है।
ਹਾਂਜੀ, ਤੇ ਆਪਾਂ ਹੁਣ ਫਲਾਈਟ ਦੇ ਵਿੱਚ ਬੈਠ ਚੁੱਕੇ ਹਾਂ ਤੇ ਟਾਈਮ 2 ਵੱਜ ਗਏ ਆ ਪੂਰੇ। ਸੋ 2 ਵੱਜ ਕੇ 5 ਮਿੰਟ ਦਾ ਟਾਈਮ ਹੈਗਾ ਸੀਗਾ ਫਲਾਈਟ ਉੱਡਣ ਦਾ। ਫਲਾਈਟ 2:05 ਦਾ ਆ, ਪਰ 5 ਮਿੰਟ ਪਹਿਲਾਂ ਹੀ ਤੋਰ ਲਈ ਆ ਇਹਨਾਂ ਨੇ ਫਲਾਈਟ। ਸੋ ਆਹ ਦੇਖੋ, ਤੇ ਹੁਣ ਟੇਕ ਆਫ ਕਰ ਰਹੇ ਹਾਂ ਆਪਾਂ ਹੁਣ।
ਹੋ ਰਿਹਾ ਮਿਲਟਰੀ।
ਜਾਂ ਇਹ ਮਿਲਟਰੀ ਵਾਲਾ, ਤਾਂ ਹੀ ਇਹ ਵੀਡੀਓ ਵਗੈਰਾ ਵੀ ਇੱਥੇ ਜ਼ਿਆਦਾ ਅਲਾਊਡ ਨਹੀਂ ਹੈਗੀ, ਕਿਉਂਕਿ ਮਿਲਟਰੀ ਕੈਂਪ ਹੈਗਾ ਇੱਥੇ, ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ ਜ਼ਿਆਦਾ। ਸੋ ਹਾਂਜੀ, ਹੁਣ ਆਪਾਂ ਗਾਜ਼ੀਆਬਾਦ ਪਹੁੰਚ ਚੁੱਕੇ ਹਾਂ। ਸੋ 2:50 ਤੇ ਆਪਾਂ ਨੂੰ ਗਾਜ਼ੀਆਬਾਦ ਲੈਂਡ ਕਰਵਾਤਾ ਫਲਾਈਟ ਨੇ ਤੇ ਇੱਥੇ ਆਪਾਂ 25 ਮਿੰਟ ਰੁਕਾਂਗੇ ਤੇ ਉਸ ਤੋਂ ਬਾਅਦ ਫਿਰ ਨੰਦੇੜ ਨੂੰ ਫਲਾਈਟ ਸਟਾਰਟ ਹੋ ਜੂਗੀ, ਫਿਰ ਅੱਗੇ ਫਿਰ ਜਾਣਾ। ਤੇ ਆਪਾਂ ਇੱਥੇ ਉਤਰਨਾ ਨਹੀਂ ਹੈਗਾ, ਤੇ ਕਹਿੰਦੇ ਬੈਠੇ ਰਹਿਣਾ ਇੱਥੇ। ਤੇ ਜਿਹੜੀਆਂ ਹੋਰ ਪੈਸੇਂਜਰ ਜਿਹੜੇ ਹੈਗੇ ਨੇ ਇੱਥੇ ਉਤਰਨਗੇ, ਜਿਨ੍ਹਾਂ ਨੇ ਉਤਰਨਾ ਉਤਰ ਜਾਣਗੇ, ਜਿਨ੍ਹਾਂ ਨੇ ਹੋਰਾਂ ਨੇ ਆਉਣਾ ਉਹ ਇੱਥੋਂ ਦੀ ਹੋਰ ਬੋਰਡ ਕਰ ਲੈਣਗੇ। ਤੇ ਫਲਾਈਟ ਦੇ ਵਿੱਚ ਆਪਾਂ ਨੂੰ ਕੋਈ ਵੀ ਹੋਰ ਖਾਣ ਪੀਣ ਨੂੰ ਕੁਛ ਵੀ ਨਹੀਂ ਦਿੱਤਾ ਹੈਗਾ, ਸਿਰਫ ਇੱਕ ਪਾਣੀ ਦੀ ਬੋਟਲ ਦਿੱਤੀ ਸੀਗੀ ਤੇ ਕੋਈ ਵੀ ਆਪਣੀ ਹੋਰ ਕੋਈ ਹੋਸਪਿਟੈਲਿਟੀ ਨਹੀਂ ਹੋਈ ਹੈਗੀ, ਸਿਰਫ ਵਾਟਰ ਬੋਟਲ ਹੀ ਦਿੱਤੀ ਸੀਗੀ। ਤੇ ਆਹ ਦੇਖੋ, ਇੱਦਾਂ ਬਾਹਰ ਇੱਦਾਂ ਉਤਾਰਦੇ ਨੇ। ਸੋ ਰੈਂਪ ਹੁੰਦਾ ਆ, ਸੋ ਆਹ ਰੈਂਪ ਨਾਲ ਇੱਥੋਂ ਦੀ ਉਤਾਰ ਦਿੰਦੇ ਨੇ ਅਤੇ ਇੱਥੋਂ ਹੀ ਉੱਪਰ ਚੜ੍ਹਦੇ ਆ। ਕੋਈ ਗੇਟ ਦੇ ਉੱਪਰ ਨਹੀਂ ਆ ਫਲਾਈਟ ਲੱਗਦੀ ਹੈਗੀ। ਅਤੇ ਜਦੋਂ ਫਿਰ ਚੱਲਦਾ ਆ ਪਲੇਨ, ਤੁਹਾਨੂੰ ਦੱਸਦੇ ਆ ਨੈਕਸਟ। ਸੋ ਦੇਖੋ, 2:53 ਹੋ ਗਏ ਨੇ। ਸੋ ਆਪਾਂ ਨੂੰ ਇਕੱਲੀ ਵਾਟਰ ਬੋਟਲ ਦਿੱਤੀ ਸੀਗੀ, ਪਾਣੀ ਜਿਹੜਾ ਪੀਣ ਵਾਸਤੇ, ਅਤੇ ਜੇ ਤੁਸੀਂ ਹੋਰ ਕੁਛ ਔਡਰ ਕਰਨਾ ਹੈ ਤਾਂ ਆਹ ਦਿੱਤਾ ਹੁੰਦਾ ਇਹਨਾਂ ਨੇ, ਇੱਥੇ ਦਿੱਤਾ ਸੀ, ਇਹਦੇ ਵਿੱਚ ਰੱਖੀ ਹੋਈ ਸੀ ਆਹ ਬੁੱਕ। ਇਹਦੇ ਵਿੱਚ ਤੁਸੀਂ ਹੋਰ ਸਮਾਨ ਔਡਰ ਕਰ ਸਕਦੇ ਹੋ। ਇਹਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਹੈ, ਆਹ ਦੇਖੋ, ਜਿਵੇਂ ਤੁਸੀਂ ਕੁਝ ਹੋਰ ਔਡਰ ਕਰਨਾ, ਬੈਵਰੇਜ ਔਡਰ ਕਰਨੀ ਹੈ ਕੋਈ ਵੀ, ਸੋ 120 ਰੁਪਏ ਦੀ ਹੈਗੀ ਆ ਆਹ ਵਾਲੀ। ਸੋ ਆਹ ਤੁਸੀਂ ਕੁਛ ਵੀ ਔਡਰ ਕਰ ਸਕਦੇ ਹੋ, ਜਿਵੇਂ ਆਹ ਨੀਚੇ ਹੋਰ ਵੀ ਡਰਿੰਕਸ ਹੈਗੇ ਨੇ ਅਤੇ ਆਹ ਥੱਲੇ ਕੌਫੀ ਹੈਗੀ ਆ ਨੈਸਕੈਫੇ ਦੀ, ਸੋ ਇਹਦਾ ਪ੍ਰਾਈਸ 100 ਰੁਪਏ। ਜੇ ਟੀ ਲੈਣੀ ਆ, ਟੀ ਵੀ ਲੈ ਸਕਦੇ ਹੋ। ਅਤੇ ਆਹ ਕੈਸ਼ੂਜ਼ ਵਗੈਰਾ, ਰਿਫਰੈਸ਼ਮੈਂਟਸ, ਹੋਰ ਸਨੈਕ ਫੂਡ ਹੈਗੇ ਨੇ। ਅਤੇ ਜਾਂ ਫਿਰ ਤੁਸੀਂ ਲਾਈਟ ਮੀਲ ਲੈਣਾ, ਜਿਵੇਂ ਰਵਾ ਉਪਮਾ ਹੋ ਗਿਆ, ਵੈਜੀਟੇਬਲ ਪੋਹਾ, ਸੋ ਆਹ ਪ੍ਰਾਈਸਿਸ ਹੈਗੇ ਨੇ ਇਹਨਾਂ ਦੇ। ਤੁਸੀਂ ਇਹ ਪੈਸੇ ਦੇ ਕੇ ਪਲੇਨ ਦੇ ਵਿੱਚ ਲੈ ਸਕਦੇ ਹੋ, ਇਹ ਵਾਲੇ ਸਟਾਰ ਏਅਰਲਾਈਨ ਦੇ ਵਿੱਚ। ਅਤੇ ਇਸ ਫਲਾਈਟ ਦੇ ਵਿੱਚ ਕੋਈ ਵੀ ਚਾਰਜਿੰਗ ਪੁਆਇੰਟ ਨਹੀਂ ਹੈਗਾ ਵੀ ਤੁਸੀਂ ਕੁਛ ਵੀ ਚਾਰਜ ਕਰਨਾ, ਸੈੱਲਫੋਨ ਵਗੈਰਾ ਤੁਸੀਂ ਚਾਰਜ ਨਹੀਂ ਕਰ ਸਕਦੇ। ਤੁਸੀਂ ਆਪਣਾ ਪਾਵਰ ਬੈਂਕ ਨਾਲ ਲੈ ਕੇ ਆਓ, ਕਿਉਂਕਿ ਕੋਈ ਵੀ ਇੱਥੇ ਪੁਆਇੰਟ ਹੈ ਹੀ ਨਹੀਂ, ਤੁਸੀਂ ਇੱਥੇ ਚਾਰਜ ਕਰ ਹੀ ਨਹੀਂ ਸਕਦੇ ਹੈਗੇ। ਅਤੇ ਨਾਲੇ ਕੋਈ ਵੀ ਸਕਰੀਨ ਨਹੀਂ ਹੈਗੀ ਇੱਥੇ, ਨਹੀਂ ਤਾਂ ਮਤਲਬ ਕਿ ਐਂਟਰਟੇਨਮੈਂਟ ਵਾਸਤੇ ਕੁਛ ਨਹੀਂ ਹੈਗਾ। ਸੋ ਇੱਕ ਚੀਜ਼ ਇਹ ਹੈਗੀ ਹੈ ਵੀ ਜੇ ਤੁਸੀਂ ਫੂਡ ਔਡਰ ਕਰਦੇ ਹੋ ਤਾਂ ਇਹਦੇ ਵਿੱਚੋਂ ਫੂਡ ਟਰੇ ਨਿਕਲ ਆਉਂਦੀ ਆ ਬਾਹਰ। ਸੋ ਇੱਥੋਂ ਦੀ ਤੁਹਾਡੇ ਸੀਟ ਦੇ ਵਿੱਚ ਆਹ ਫੂਡ ਟਰੇ ਹੁੰਦੀ ਹੈ, ਤੁਸੀਂ ਇੱਥੇ ਇਹਨੂੰ ਕੱਢ ਸਕਦੇ ਹੋ ਬਾਹਰ ਅਤੇ ਫੂਡ ਆਪਣਾ ਇੱਥੇ ਰੱਖ ਕੇ ਖਾ ਸਕਦੇ ਹੋ। ਅਤੇ ਬਾਕੀ ਰੀਡਿੰਗ ਲਾਈਟ ਹੈਗੀ ਹੈ ਇਹਨਾਂ ਦੇ ਇੱਥੇ, ਵੀ ਜੇ ਤੁਸੀਂ ਕੋਈ ਬੁੱਕ ਵਗੈਰਾ ਪੜ੍ਹਨੀ ਹੈ ਜਾਂ ਕੁਛ ਵੀ, ਇੱਥੇ ਰੀਡਿੰਗ ਲਾਈਟ ਲੱਗੀ ਹੋਈ ਆ। ਦੇਖੋ, ਤੁਸੀਂ ਆਹ ਬਟਨ ਦੱਬਣਾ ਹੈ ਅਤੇ ਲਾਈਟ ਔਨ ਹੋ ਜਾਂਦੀ ਹੈ ਅਤੇ ਆਹ ਮੂਵ ਵੀ ਹੋ ਜਾਂਦੀ ਹੈ ਜੇ ਤੁਸੀਂ ਮੂਵ ਕਰਨੇ ਆ ਇਹਦੇ ਵਿੱਚ। ਅਤੇ ਬਾਕੀ ਆਹ AC air condition ਹੈਗਾ ਆ, ਤੁਸੀਂ ਇਹਨੂੰ ਖੋਲ੍ਹ ਸਕਦੇ ਹੋ। ਆਹ ਦੇਖੋ, ਇੱਦਾਂ ਇਹ ਖੁੱਲ੍ਹ ਜਾਂਦਾ ਆ ਜੇ ਤੁਸੀਂ ਖੋਲ੍ਹਣਾ, ਦੇਖੋ ਹਵਾ ਆਉਂਦੀ ਹੈ। ਅਤੇ ਇੱਦਾਂ ਤੁਸੀਂ ਇਹਨੂੰ ਬੰਦ ਵੀ ਕਰ ਸਕਦੇ ਹੋ ਏਅਰ ਕੰਡੀਸ਼ਨ ਨੂੰ। ਅਤੇ ਜੇ ਤੁਹਾਨੂੰ ਕੋਈ ਹੈਲਪ ਦੀ ਲੋੜ ਹੈ, ਤੁਸੀਂ ਆਹ ਬਟਨ ਦੱਬ ਸਕਦੇ ਹੋ ਅਤੇ ਫਿਰ ਤੁਹਾਨੂੰ ਹੈਲਪ ਵਾਸਤੇ ਉਹ ਆ ਵੀ ਜਾਂਦੇ ਨੇ। ਅਤੇ ਆਹ ਇੱਕ ਸੈਕਿੰਡ ਰੀਡਿੰਗ ਲਾਈਟ ਹੈਗੀ ਆ ਅਤੇ ਇਹ ਤੁਸੀਂ ਯੂਜ਼ ਕਰ ਸਕਦੇ ਹੋ ਰੀਡਿੰਗ ਲਾਈਟ। ਸੋ ਟਾਈਮ ਹੋ ਗਿਆ ਆ, 3:28 ਹੋ ਗਏ ਨੇ ਅਤੇ ਆਪਣਾ ਹੁਣ ਗਾਜ਼ੀਆਬਾਦ ਤੋਂ ਫਲਾਈਟ ਤੁਰ ਪਈ ਹੈ ਅਤੇ ਹੁਣ ਆਪਾਂ 5:30 ਵਜੇ ਪਹੁੰਚਾਂਗੇ ਨੰਦੇੜ। ਸੋ ਸਟਾਰ ਏਅਰਲਾਈਨ ਦੇ ਵਿੱਚ ਆਪਾਂ ਨੂੰ ਕੋਈ ਵੀ ਫੂਡ ਨਹੀਂ ਮਿਲਦਾ ਹੈਗਾ, ਪਰ ਇੱਥੇ ਇੱਕ ਜੱਥਾ ਆਇਆ ਹੋਇਆ ਸੀਗਾ। ਸੋ ਮੈਨੂੰ ਲੱਗਦਾ ਕਿ ਇਹ ਹਰ ਵਾਰੀ ਸੇਵਾ ਕਰਦੇ ਆ। ਦੇਖੋ, ਆਪਾਂ ਨੂੰ ਇੱਥੇ ਇਹਨਾਂ ਨੇ ਰੋਟੀ ਸਰਵ ਕੀਤੀ ਹੈ, ਨਾਲ ਪਲੇਟ ਦਿੱਤੀ ਹੈ ਅਤੇ ਨਾਲ ਹੈਗਾ ਅਚਾਰ ਹੈਗਾ ਇਹ ਅਤੇ ਮਿੱਸੀ ਰੋਟੀ ਹੈਗੀ ਹੈ। ਅਤੇ ਸਿੱਖ ਭਾਈਚਾਰੇ ਵੱਲੋਂ ਇਹਨਾਂ ਨੇ ਇਹ ਚਲਾਇਆ ਹੈ ਲੰਗਰ। ਸੋ ਦੇਖੋ, ਫਲਾਈਟ ਦੇ ਵਿੱਚ ਵੀ ਆਪਾਂ ਨੂੰ ਲੰਗਰ ਅਵੇਲੇਬਲ ਹੈਗਾ ਇੱਥੇ। ਸੋ ਸਟਾਰ ਏਅਰਲਾਈਨ ਵਿੱਚ ਜੇ ਤੁਸੀਂ ਟਰੈਵਲ ਕਰਦੇ ਹੋ ਆਦਮਪੁਰ ਟੂ ਨਾਂਦੇੜ, ਤੇ ਤੁਹਾਨੂੰ ਦੇਖੋ ਫੂਡ ਅਵੇਲੇਬਲ ਹੈਗਾ ਆ, ਤੇ ਮੈਨੂੰ ਬਹੁਤ ਵਧੀਆ ਲੱਗਿਆ ਹੈ ਵੀ ਲੰਗਰ ਤੁਹਾਨੂੰ ਦਿੱਤਾ ਗਿਆ ਹੈ, ਬਹੁਤ ਵਧੀਆ ਲੱਗਿਆ ਮੈਨੂੰ। ਸੋ ਲੰਗਰ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਮਿੱਠਾ ਜਲ ਵੀ ਦਿੱਤਾ ਆ, ਤੇ ਦੇਖੋ ਇੰਨਾ ਜ਼ਿਆਦਾ ਟੇਸਟੀ, ਇੰਨਾ ਜ਼ਿਆਦਾ ਹੈਗਾ ਆ ਵੀ ਬਸ ਜੀ ਕਰਦਾ ਬਸ ਬਾਰ-ਬਾਰ ਪੀ ਜਾਈਏ। ਬਹੁਤ ਜ਼ਿਆਦਾ ਵਧੀਆ ਸਰਵਿਸ, ਲੰਗਰ ਦੀ ਜਿਹੜੀ ਸਰਵਿਸ ਹੈਗੀ ਆ, ਬਹੁਤ ਜ਼ਿਆਦਾ ਵਧੀਆ ਲੱਗੀ ਮੈਨੂੰ ਸਟਾਰ ਏਅਰਲਾਈਨ। ਸੋ ਇਹ ਸਿੱਖ ਜੱਥਾ ਗੁਰਦੁਆਰਾ ਸਾਹਿਬ ਸੀਸਗੰਜ ਤੋਂ ਇਹਨਾਂ ਨੇ ਚਲਾਇਆ ਆ ਇਹ ਲੰਗਰ ਤੇ ਸਟਾਰ ਏਅਰਲਾਈਨ ਦੇ ਵਿੱਚ, ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ। ਚਲੋ ਫਾਈਨਲੀ ਆਪਾਂ ਹੁਣ ਨੰਦੇੜ ਪਹੁੰਚ ਚੁੱਕੇ ਹਾਂ ਤੇ ਆਪਾਂ ਹੁਣ ਜਾ ਰਹੇ ਹਾਂ ਪਲੇਨ ਤੋਂ ਬਾਹਰ। Okay, let's go. ਉਹ ਇੱਥੇ ਦਾ ਵੈਦਰ ਠੀਕ ਹੈ, ਹਨਾ, ਤੇ ਗਰਮੀ ਘੱਟ ਹੈ।
ਤੇ ਪਲੇਨ ਦੇ ਵਿੱਚੋਂ ਜਦੋਂ ਆਪਾਂ ਨੂੰ ਉਹਨਾਂ ਨੇ ਉਤਾਰਿਆ ਤੇ ਆਪਾਂ ਨੂੰ ਰੈਂਪ ਦੇ ਥਰੂ ਥੱਲੇ ਲੈ ਕੇ ਆਏ, ਮਤਲਬ ਕਿ ਕੋਈ ਵੀ ਗੇਟ ਨਹੀਂ ਸੀਗਾ ਆਪਾਂ ਨੂੰ ਕੋਈ ਅਸਾਈਨ ਹੋਇਆ, ਸਿਰਫ ਆਪਾਂ ਨੂੰ ਥੱਲੇ ਹੀ ਉਤਾਰ ਦਿੰਦੇ ਨੇ। ਤੇ ਫਿਰ ਆਪਾਂ ਵਾਕ ਕਰਕੇ ਜਿਹੜਾ ਅੱਗੇ ਤੁਸੀਂ ਦੇਖਦੇ ਪਏ ਹੋ ਅਰਾਈਵਲ, ਸੋ ਇਹ ਅਰਾਈਵਲ ਦਾ ਡੋਰ ਹੈਗਾ ਜਿੱਥੋਂ ਆਪਾਂ ਦੀ ਅੰਦਰ ਜਾ ਕੇ ਤੇ ਅੰਦਰ ਜਾਂਦਿਆਂ ਸਾਰੀ ਲੈਫਟ ਸਾਈਡ ਦੇ ਉੱਤੇ ਤੁਹਾਨੂੰ ਬੈਲਟ ਹੁੰਦੀ ਹੈ, ਜਿੱਥੇ ਤੁਹਾਡੇ ਸਾਰੇ ਟੈਚੀ ਜਿਹੜੇ ਤੁਸੀਂ ਚੈੱਕ ਇਨ ਕਰਾਏ ਹੁੰਦੇ ਆ ਬੈਗ ਸਾਰੇ ਉੱਥੇ ਆ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਤੁਸੀਂ ਟੈਚੀ ਪਿਕ ਕਰਕੇ ਨਾਲ ਹੀ ਬਾਹਰ ਨਿਕਲ ਜਾਣਾ।
ਆਹੀ ਆਪਣਾ। ਲੋ ਜੀ ਲੋ, ਬੈਗ ਵੀ ਆ ਗਿਆ ਆਪਣਾ। ਚਲੋ ਜੀ ਚੱਲੀਏ। ਲੋ ਜੀ, ਆਪਾਂ ਹੁਣ ਏਅਰਪੋਰਟ ਤੋਂ ਬਾਹਰ ਆ ਗਏ ਹਾਂ। ਸੋ ਆਹ ਬੱਸ ਖੜੀ ਹੁੰਦੀ ਹੈ ਜਿਹਨੇ ਬੱਸ ਯੂਜ਼ ਕਰਨੀ ਹੈ। ਸੋ ਆਹ ਹੈਗਾ ਅਰਾਈਵਲ, ਗੁਰੂ ਗੋਬਿੰਦ ਸਿੰਘ ਜੀ ਹਵਾਈ ਅੱਡਾ ਨੰਦੇੜ। ਤੇ ਆਪਣੀ ਟੈਕਸੀ ਆਲਰੇਡੀ ਆ ਗਈ ਹੈ ਤੇ ਆਪਾਂ ਟੈਕਸੀ ਦੇ ਵਿੱਚ ਜਾਣਾ ਆ ਆਪਣੇ ਹੋਟਲ। ਤੇ ਇੱਥੇ ਵੈਦਰ ਬਹੁਤ ਜ਼ਿਆਦਾ ਵਧੀਆ ਆ,
ਮਤਲਬ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਸੀਗੀ, ਪਰ ਇੱਥੇ ਦਾ ਵੈਦਰ ਬਹੁਤ ਜ਼ਿਆਦਾ ਜ਼ਬਰਦਸਤ ਹੈ। ਹਵਾ ਬਹੁਤ ਚੱਲਦੀ ਪਈ ਹੈ, ਬਹੁਤ ਵਧੀਆ ਹਵਾ ਚੱਲ ਰਹੀ ਹੈ। ਸੋ ਆਹ ਹੈਗੀ ਆਪਣੀ ਟੈਕਸੀ, ਹੁਣ ਆਪਾਂ ਟੈਕਸੀ ਲੈ ਕੇ ਚੱਲਦੇ ਹਾਂ ਆਪਣੀ ਡੈਸਟੀਨੇਸ਼ਨ ਤੇ। ਸੋ ਆਪਾਂ ਹੁਣ ਆਪਣੀ ਰੈਜ਼ੀਡੈਂਸ ਵਿੱਚ ਆ ਗਏ ਸੀਗੇ। ਸੋ ਆਪਾਂ ਇਹ ਵਾਲੀ ਵੀਡੀਓ ਨੂੰ ਇੱਥੇ ਫਿਨਿਸ਼ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਫਿਰ ਕੱਲ੍ਹ ਨੂੰ ਸਵੇਰੇ। ਕੱਲ੍ਹ ਵਾਲਾ ਵਲੌਗ ਸ਼ੂਟ ਕਰਾਂਗੇ ਆਪਾਂ ਨੰਦੇੜ ਦੇ ਵਿੱਚ। ਸੋ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਇੱਥੇ ਹੈਗੇ ਆ, ਆਪਾਂ ਉਹ ਵਿਜ਼ਿਟ ਕਰਾਂਗੇ, ਨਾਲੇ ਤੁਹਾਨੂੰ ਦਿਖਾਊਂਗਾ ਵੀ ਕਿਹੜੇ ਕਿਹੜੇ ਇੱਥੇ ਹੈਗੇ ਆ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।